ਸਾਰੀ ਟੀਮ, ਸਮੁੱਚੀ ਪੰਚਾਇਤ, ਸਾਡੇ ਰਾਮ ਕੁਮਾਰ ਸਹੌਰ ਜੀ, ਸਰਦਾਰ ਰਣਜੀਤ ਸਿੰਘ ਜੀ, ਮੇਰਾ ਭਰਾ ਬਹੁਤ ਪਿਆਰਾ ਇਨਸਾਨ, ਨੇਕ ਦਿਲ ਇਨਸਾਨ ਸੱਜੀ, ਸਾਡੇ ਸਾਰੇ ਜਿੰਨੀ ਦੀਪਕ ਵੀਰਾ ਸਾਡਾ ਪੰਚਖੰਡ, ਸਾਰੀ ਜਿੰਨੀ ਸਾਡੀ ਰਜਤ ਭੰਗਲ ਸਾਹਿਬ ਬੈਠੇ ਹੈ, ਸਾਡੇ ਚੇਅਰਮੈਨ ਸਾਹਿਬ ਰਕੇਸ਼ ਮਹਿਲਵਾ ਜੀ ਬੈਠੇ ਹੈ, ਸਾਰੀ ਸਾਡੀ ਪੂਰੀ ਭਗੌਰ ਸਾਹਿਬ ਦੀ ਟੀਮ ਤੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਕੁਝ ਦਿਨ ਪਹਿਲਾਂ ਵੀ ਆਪਾਂ ਇੱਥੇ ਇਕੱਠੇ ਹੋਏ ਸੀ ਤੇ ਲਗਾਤਾਰ ਤੁਸੀਂ ਕਹੋਗੇ ਰੋਜ਼ ਤੁਹਾਨੂੰ ਤੰਗ ਕਰਨ ਆ ਜਾਂਦੇ ਆ, ਪਰ ਇਹ ਦੇਖੋ ਤੁਸੀਂ, ਮੈਂ ਜਦੋਂ ਵੋਟਾਂ ਮੰਗ ਰਹੇ ਤੁਸੀਂ ਕਹਿੰਦੇ ਸੀ ਜਿੱਤਣ ਤੋਂ ਬਾਅਦ ਕੋਈ ਦਿਖਦਾ ਨਹੀਂ ਹੁੰਦਾ, ਵੀ ਆ ਵੋਟਾਂ ਲੈ ਕੇ ਚਲੇ ਜਾਂਦੇ, ਮੁੜ ਕੇ ਲੱਭਣਾ ਪੈਂਦਾ। ਘੱਟੋ ਘੱਟ ਮੇਰਾ ਭਗੌਰ ਸਾਹਿਬ ਪਤਾ ਹੀ ਨਹੀਂ ਕਿੰਨਵਾਂ ਕਿੰਨਾ ਪ੍ਰੋਗਰਾਮ ਹੈ। ਸੁੱਖ ਦੁੱਖ ਤੋਂ ਇਲਾਵਾ ਵੀ ਇੱਥੇ ਕੈਂਪ ਵੀ ਲਾਏ ਆ, ਉਦਘਾਟਨ ਹਰ ਮਹੀਨੇ ਡੇਢ ਮਹੀਨੇ ਬਾਅਦ ਭਗੌਰ ਸਾਹਿਬ ਪਿੰਡ 'ਚ ਆਈਦਾ। ਕੋਈ ਇਹ ਕਹਿ ਨਹੀਂ ਸਕਦਾ ਕਿ ਵੀ ਅਸੀਂ ਕਦੀ ਦੇਖੇ ਨਹੀਂ। 10ਵੇਂ ਦਿਨ 'ਚ ਦੂਜਾ ਪ੍ਰੋਗਰਾਮ ਹੈ। ਨਾਲ ਹੀ ਅੱਜ ਤੁਸੀਂ ਸਕੂਲ ਦੇ ਵਿੱਚ ਦੇਖ ਰਹੇ ਹੋ ਦੋ ਨਵੇਂ ਕਲਾਸਰੂਮ, ਦੋਨਾਂ ਦੇ ਵਿੱਚ ਇੰਟਰੈਕਟਿਵ ਪੈਨਲ, 1.5 ਲੱਖ ਰੁਪਏ ਦਾ ਪੈਨਲ ਹੈ ਤੇ ਹਜੇ ਦੋ ਕਲਾਸਰੂਮ ਹੋਰ ਬਣ ਰਹੇ, ਉਸ ਤੋਂ ਬਾਅਦ ਸਾਰੇ ਸਕੂਲ ਨੂੰ ਪੇਂਟ ਕਰਾ ਕੇ ਐਨ ਸ਼ਾਨਦਾਰ ਸਕੂਲ ਬਣਾਵਾਂਗੇ ਤਾਂ ਕਿ ਸਾਡੇ ਆਸ-ਪਾਸ ਦੇ ਪਿੰਡਾਂ ਦੇ ਬੱਚੇ ਇੱਥੇ ਆ ਕੇ ਪੜ੍ਹਨ, ਹਿਮਾਚਲ ਤੋਂ ਬੱਚੇ ਇੱਥੇ ਆ ਕੇ ਪੜ੍ਹਨ। ਪਲੱਸ ਇਸ ਸਕੂਲ ਨੂੰ ਅਸੀਂ ਕਮਰਸ ਜਿਹੜਾ ਗਰੁੱਪ ਹੈ ਪੱਕਾ 100% ਇੱਥੇ ਕਮਰਸ ਗਰੁੱਪ ਵੀ ਜਿਹੜਾ ਦੇ ਰਹੇ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਭਗੌਰ ਸਾਹਿਬ ਦੇ ਮੁੱਦੇ ਪੂਰੇ ਪੰਜਾਬ ਦੇ ਵਿੱਚ ਤੇ ਦੇਸ਼ ਦੇ ਵਿੱਚ ਤੁਹਾਡੇ ਪਿੰਡ ਦਾ ਨਾਮ ਗੂੰਜਿਆ। ਉਹਦੇ ਕਾਰਨ ਇਹ ਸੀ, ਮੈਂ ਦੱਸਿਆ ਲੋਕਾਂ ਨੂੰ ਕਿ ਵੀ ਪਾਣੀ ਦੀ ਜਿਹੜੀ ਲੜਾਈ ਹੈ, ਹਜੇ ਵੀ ਕਈ ਲੋਕ ਕਹਿੰਦੇ ਅੱਛਾ ਬੀਬੀਐਮਬੀ ਨਾਲ ਐਵੇਂ ਲੜੀ ਜਾਂਦਾ ਹਰਜੋਤ ਬੈਂਸ। ਮੈਂ ਕਿਉਂ ਲੜ ਰਿਹਾ ਬੀਬੀਐਮਬੀ ਦੇ ਨਾਲ? ਸਾਡੀ ਲੜਾਈ ਕੀ ਹੈ? ਤੁਹਾਡੀ ਨਲਾਇਕੀਆਂ ਨੇ। ਕੁਝ ਦਿਨ ਪਹਿਲਾਂ ਸੰਤ ਖੁਸ਼ਹਾਲ ਸਿੰਘ ਜੀ ਆਪਣਾ ਸਰੀਰ ਤਿਆਗ ਗਏ। ਮੈਂ ਉਹਨਾਂ ਦੇ ਜਲ ਪ੍ਰਵਾਹ ਕਰਨ ਦੇ ਲਈ ਜਦੋਂ ਜਾ ਰਿਹਾ ਸੀ, ਸਾਡਾ ਸੱਜੀ ਵੀਰ ਦੀ ਕਿਸ਼ਤੀ 'ਚ ਅਸੀਂ ਉੱਥੇ ਸਾਰੇ ਸੰਤ ਮਹਾਪੁਰਸ਼, ਟਿੱਬੀ ਸਾਹਿਬ ਵਾਲੇ ਬਾਬੇ, ਹੋਰ ਬਾਬੇ, ਮੇਰਾ ਧਿਆਨ ਉੱਥੇ ਪਿਆ ਕਿ ਭਗੌਰ ਸਾਹਿਬ ਦੀ ਲਿਫਟ ਇਰੀਗੇਸ਼ਨ ਸਕੀਮ ਹਿਮਾਚਲ ਨੇ ਤਾਂ ਕਈ ਸਾਲਾਂ ਪਹਿਲਾਂ ਦੀ ਲਾਈ ਹੋਈ ਹੈ। ਸਾਡਾ ਪਿੰਡ, ਮੈਂ ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਏ ਸੀ, ਮੈਨੂੰ ਬੀਬੀਆਂ ਕਹਿੰਦੀਆਂ, ਕਹਿੰਦੇ ਜੀ ਨਾ ਪੀਣ ਵਾਲਾ ਪਾਣੀ, ਬਜ਼ੁਰਗ ਕਹਿੰਦੇ ਖੇਤਾਂ ਨੂੰ ਪਾਣੀ ਨਹੀਂ। ਮੈਂ ਸਿਰ ਫੜ ਕੇ ਬਹਿ ਗਿਆ, ਮੈਂ ਕਿਹਾ ਕਿਵੇਂ ਹੋ ਸਕਦਾ ਐਦਾਂ ਹੀ ਤੁਹਾਡੇ ਕੋਲ ਇੱਥੇ ਪੀਣ ਵਾਲੇ ਪਾਣੀ ਦਾ ਬੋਰ ਕਰਾ ਕੇ ਦਿੱਤਾ, 600 ਫੁੱਟ ਡੂੰਘਾ ਬੋਰ। ਅੱਜ ਪੀਣ ਵਾਲੇ ਪਾਣੀ ਦੀ ਮੈਂ ਪਿਛਲੀ ਵਾਰੀ ਜਦੋਂ ਆਇਆ ਪਿੰਡ ਜਾ ਕੇ ਪੁੱਛਿਆ, ਕਹਿੰਦੇ ਕੋਈ ਹੁਣ ਦਿੱਕਤ ਨਹੀਂ ਰਹੀ, ਪੂਰੇ ਪਿੰਡ 'ਚ ਪੀਣ ਵਾਲੇ ਪਾਣੀ ਦੀ ਜਿਹੜੀ ਦਿੱਕਤ ਨਹੀਂ। ਹੁਣ ਲਿਫਟ ਇਰੀਗੇਸ਼ਨ 18 ਕਰੋੜ ਦੀ ਲਾਗਤ ਨਾਲ, ਜੋ ਪਿਛਲੇ ਕੋਈ ਨਹੀਂ ਕਰ ਸਕਿਆ, 18 ਕਰੋੜ ਦੀ ਲਾਗਤ ਦੇ ਨਾਲ ਸਾਡੇ ਇਹਨਾਂ ਪਿੰਡਾਂ ਨੂੰ ਜਿਹੜੀ ਲਿਫਟ ਇਰੀਗੇਸ਼ਨ ਸਕੀਮ ਆ ਉਹ ਮਿਲਣ ਜਾ ਰਹੀ ਹੈ। ਇਸ ਸੜਕ ਨੂੰ ਅਸੀਂ 18 ਫੁੱਟ ਕਰਨ ਜਾ ਰਹੇ ਹਾਂ, ਇੱਥੇ ਨਵੀਆਂ ਪੁਲੀਆਂ ਬਣ ਰਹੀਆਂ, ਟੂਰਿਜ਼ਮ ਦਾ ਸਕੋਪ ਵਧੂਗਾ। ਇਹ ਜੇ ਕੰਮ ਕਰਨ ਦੀ ਨੀਅਤ ਹੋਵੇ ਨਾ, ਮੈਨੂੰ ਸਿਰਫ ਕੰਮ ਕਰਨਾ ਹੁੰਦਾ, ਮੈਂ ਗੱਲਾਂ ਦੇ ਵਿੱਚ ਯਕੀਨ ਨਹੀਂ ਰੱਖਦਾ। ਸਿਰ ਝੁਕਾ ਕੇ ਪ੍ਰਭੂ ਕ੍ਰਿਸ਼ਨ ਕਹਿੰਦੇ ਆ ਕਰਮ ਕਰੋ, ਕਰਮ ਤੋਂ ਬਲਵਾਨ ਕੁਛ ਨਹੀਂ।
ਜਿਹੜਾ ਤੁਹਾਡਾ ਕਰਮ ਹੈ ਉਹ ਤੁਹਾਨੂੰ ਫਲ ਦਊਗਾ। ਮੈਂ ਆਪਣੇ ਲੋਕਾਂ ਦੇ ਲਈ, ਆਪਣੀ ਧਰਤੀ ਦੇ ਲਈ ਕਰਮ ਕਰ ਰਿਹਾ। NFL ਨੂੰ ਕਹਿ ਦਿੱਤਾ, ਜਿਹੜੀ ਸਾਡੀ NFL ਚੌਂਕ ਤੋਂ ਲੈ ਕੇ ਭੰਬੌਰ ਸਾਹਿਬ ਤੱਕ ਇਹ ਸਾਰੀ ਸੜਕ ਦਾ ਸੁੰਦਰੀਕਰਨ, ਤਾਂ ਕਿ ਸਾਡੀ ਇਸ ਬੈਲਟ ਦੇ ਵਿੱਚ ਵੈਸੇ ਹੀ ਰੋਜ਼ ਹਜ਼ਾਰਾਂ ਲੋਕ ਆਉਂਦੇ ਇੱਥੇ ਮੱਥਾ ਟੇਕਣ, ਹੋਰ ਇੱਥੇ ਟੂਰਿਜ਼ਮ ਵਧੇ, ਇਹਨੂੰ ਸੁੰਦਰੀਕਰਨ ਕਰ ਰਹੇ ਹਾਂ। ਇਹ ਜੇ ਨੀਅਤ ਹੋਵੇ ਸਭ ਕੁਝ ਮੁਮਕਿਨ ਹੈ। ਐਦਾਂ ਹੀ ਇਲਾਕੇ 'ਚ ਹੋਰ ਕੰਮ ਕਰ ਰਹੇ ਹਾਂ। ਸਕੂਲਾਂ ਦਾ ਤੁਸੀਂ ਦੇਖ ਹੀ ਲਿਆ, ਬੱਚਿਆਂ ਨੂੰ ਪੁੱਛ ਲਿਓ, ਪ੍ਰਿੰਸੀਪਲ ਸਾਹਿਬ ਨੂੰ ਪੁੱਛ ਲਿਓ, ਟੀਚਰਾਂ ਨੂੰ ਪੁੱਛ ਲਿਓ। ਬਹੁਤ ਸਾਰੇ ਅਧਿਆਪਕ, ਜਦੋਂ ਮੈਂ ਹੁਣ ਪਿੰਡਾਂ 'ਚ ਜਾਂਦਾ, ਕਿਸੇ ਕੋਈ ਅਧਿਆਪਕ, ਕਿਸੇ ਦਾ ਕੋਈ ਰਿਸ਼ਤੇਦਾਰ, ਕੋਈ ਕਾਂਗਰਸ ਦਾ ਨੇਤਾ ਹੈ, ਕੋਈ ਬੀਜੇਪੀ ਦਾ ਲੀਡਰ ਹੈ, ਪਰ ਉਹ ਅਧਿਆਪਕ ਮੈਨੂੰ ਕਹਿੰਦੇ ਜੀ ਭਾਵੇਂ ਸਾਡੇ ਘਰ ਦੇ ਵਿੱਚ ਕੋਈ ਕਾਂਗਰਸੀ ਹੋਵੇ, ਕੋਈ ਭਾਜਪਾਈ ਹੋਵੇ, ਪਰ ਅਸੀਂ ਉਹਨਾਂ ਨੂੰ ਵੀ ਜਾ ਕੇ ਦੱਸਦੇ ਹਾਂ ਕਿ ਵਾਕਈ ਹਰਜੋਤ ਬੈਂਸ ਨੇ ਕਮਾਲ ਕਰਕੇ ਦਿਖਾਤੀ ਵੀ ਸਿੱਖਿਆ ਦੇ ਵਿੱਚ ਇੰਨਾ ਪੈਸਾ ਸਾਡੇ ਸਕੂਲਾਂ 'ਚ ਕਦੀ ਨਹੀਂ ਆਇਆ ਜਿੰਨਾ ਪੈਸਾ ਹੁਣ। ਕਿਤਾਬਾਂ ਨਹੀਂ ਆਉਂਦੀਆਂ ਸੀ ਜੀ। ਤੁਸੀਂ ਇਮਾਨਦਾਰੀ ਨਾਲ ਇਹਨਾਂ ਨੂੰ ਪੁੱਛ ਲਿਓ, 2022 ਤੋਂ ਪਹਿਲਾਂ ਸਤੰਬਰ, ਨਵੰਬਰ, ਅਕਤੂਬਰ ਤੱਕ ਕਿਤਾਬਾਂ ਨਹੀਂ ਆਉਂਦੀਆਂ ਸੀ, ਬੱਚੇ ਫੋਟੋ ਕਾਪੀਆਂ 'ਚ ਪੜ੍ਹਦੇ ਸੀ, ਫੋਟੋ ਸਟੇਟਾਂ ਲੈ ਲੈ। ਹੁਣ 1 ਅਪ੍ਰੈਲ ਤੋਂ ਪਹਿਲਾਂ 31 ਮਾਰਚ ਤੋਂ ਕਿਤਾਬਾਂ ਆ ਜਾਂਦੀਆਂ। ਜੇ ਨੀਅਤ ਹੋਵੇ ਸਭ ਕੁਝ ਮੁਮਕਿਨ ਹੈ। ਅੱਜ ਅਸੀਂ ਇੱਥੇ ਜਿਵੇਂ ਬਾਕੀ 18 ਫੁੱਟੀ ਰੋਡ ਦੇ ਹੋਰ ਵੀ ਹਫ਼ਤੇ 10 ਦਿਨ ਦੇ ਵਿੱਚ ਇਹ ਵੱਡੇ ਪ੍ਰੋਜੈਕਟ ਚੱਲ ਪੈਣੇ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ ਧੰਨਵਾਦ ਕਰਦਾ ਤੇ ਅੱਜ ਇੱਕ ਬੜਾ ਖਾਸ ਦਿਨ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਏਰੀਏ ਦੇ ਵਿੱਚ ਜਿਹਨੇ 29 ਸਾਲ ਲੰਬੀ ਸੇਵਾ ਕੀਤੀ ਹੈ, ਸਰਦਾਰ ਐਸਪੀ ਸਿੰਘ ਜੀ, ਸਾਡੇ ਡਿਪਟੀ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ, ਅੱਜ ਇਹਨਾਂ ਦੀ ਰਿਟਾਇਰਮੈਂਟ ਹੈ ਤੇ ਤੁਸੀਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ। ਤੁਸੀਂ ਇਹਨਾਂ ਦੀ ਖਾਸੀਅਤ ਦੇਖੋ, 29 ਸਾਲ ਦੀ ਸਰਵਿਸ ਦੇ ਵਿੱਚ ਇੱਕ ਵੀ ਛੁੱਟੀ ਨਹੀਂ ਲਈ, ਅੱਜ ਆਖਰੀ ਦਿਨ ਵੀ ਪੂਰਾ ਕੰਮ ਕਰ ਰਹੇ ਉਸੀ ਤਨਦੇਹੀ ਦੇ ਨਾਲ। ਐਦਾਂ ਦੇ ਮਹਾਨ ਇਨਸਾਨ ਜਿਹਨੇ ਸਿੱਖਿਆ ਮਹਿਕਮੇ ਦੀ ਬਹੁਤ ਸੇਵਾ ਕੀਤੀ ਹੈ ਤੇ ਮੇਰਾ ਸੁਭਾਗਿਆ ਕਿ ਬਤੌਰ ਸਿੱਖਿਆ ਮੰਤਰੀ ਮੈਨੂੰ ਇਹਨਾਂ ਨਾਲ ਕੰਮ ਕਰਨ ਦਾ, ਅਸੀਂ ਇੱਕ ਟੀਮ ਬਣ ਕੇ ਆਪਣੇ ਇਲਾਕੇ ਸੁਧਾਰ ਕਰ ਰਹੇ ਹਾਂ। ਏਦਾਂ ਹੀ ਸਰਦਾਰ ਦਇਆ ਸਿੰਘ ਜੀ, ਇਨੀ ਲੰਬੀ ਸਰਵਿਸ ਕੀਤੀ ਹੈ। ਲੰਬੀ ਸਰਵਿਸ ਤੋਂ ਬਾਅਦ ਹੁਣ ਇਹ ਰਿਟਾਇਰਮੈਂਟ ਤੋਂ ਬਾਅਦ ਇਹਨਾਂ ਦੀ ਡਿਊਟੀ ਲਾਈ ਹੈ। ਇਹ ਕੱਲ ਰਾਤੀ 7-8 ਵਜੇ ਤੱਕ ਸਕੂਲਾਂ 'ਚ ਫਿਰਦੇ ਆ, ਫਿਰ ਅਗਲੇ ਦਿਨ ਮੇਰੇ ਪ੍ਰੋਗਰਾਮ ਹੁੰਦੇ ਆ। ਇੱਕ ਇੱਕ ਸਕੂਲ ਦੇ ਵਿੱਚ ਜੋ ਸੁਧਾਰ ਹੈ ਅਸੀਂ ਇੱਦਾਂ ਕਰ ਰਹੇ ਹਾਂ। ਬਹੁਤ ਸਾਰੇ ਨੌਜਵਾਨ ਸਾਡੇ ਬਾਸ ਦੇ ਸਰਪੰਚ ਸਾਹਿਬ ਬੈਠੇ ਸਾਰੇ, ਸਾਡੇ ਯੁਵਾ ਨੌਜਵਾਨ ਨਿਸ਼ਾਂਤ ਗੁਪਤਾ ਜੀ, ਹਿਤੇਸ਼ ਸ਼ਰਮਾ ਦੀਪੂ ਬਾਸ ਤੋਂ, ਅਸੀਂ ਇਹ ਦਿਨ ਰਾਤ ਕੰਮ ਕਰਦੇ ਆ। ਇਹਨਾਂ ਨੂੰ ਕਿਹਾ ਹੋਇਆ ਲੋਕਾਂ ਦੇ ਘਰ ਘਰ ਜਾ ਕੇ ਪੁੱਛੋ ਜਿਹੜਾ ਕਿਸੇ ਦਾ ਕੰਮ ਹੈ। ਸਾਡੀ ਮੋਹਿਤ ਦਿਨ ਰਾਤ ਸੁਧੀਰ ਬੈਠਾ, ਭੰਗਲ ਸਾਹਿਬ ਬੈਠੇ ਸਾਰੇ, ਵੀ ਜਾ ਕੇ ਪੁੱਛੋ, ਘਰ ਘਰ ਜਾ ਕੇ ਪੁੱਛੋ, ਕੰਮ ਕਰੋ। ਸਾਨੂੰ ਕੰਮ ਦੀ ਰਾਜਨੀਤੀ ਆਉਂਦੀ ਹੈ, ਸਾਨੂੰ ਪਰਚਿਆਂ ਦੀ ਰਾਜਨੀਤੀ ਨਹੀਂ ਆਉਂਦੀ, ਸਾਨੂੰ ਹੰਕਾਰ ਦੀ ਰਾਜਨੀਤੀ ਨਹੀਂ ਆਉਂਦੀ। ਕੰਮ ਕਰੋ, ਆਪਣੇ ਇਲਾਕੇ ਨੂੰ ਠੰਡ ਮਿਲੇ ਕਿ ਅੱਛਾ ਜੀ, ਸਾਡੇ ਲੋਕ ਹੈ, ਸਾਡੇ ਬੱਚੇ ਹੈ ਤੇ ਇਲਾਕਾ ਤਰੱਕੀ ਕਰ ਰਿਹਾ। ਮੈਂ ਇੱਕ ਵਾਰੀ ਦੁਬਾਰਾ ਇੱਥੇ ਪਹੁੰਚੇ ਸਾਰੇ ਮੀਡੀਆ ਦੇ ਸਾਥੀਆਂ ਦਾ ਵੀ ਧੰਨਵਾਦ ਕਰਦਾ। ਸਾਡੇ ਸਾਰੇ ਸਭ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਪਿਆਰੇ ਤੇ ਕਾਬਲ ਸਰਪੰਚ ਸ਼ੇਰੂ ਵੀਰ ਦਾ ਵੀ ਧੰਨਵਾਦ ਹੈ, ਇਹਨਾਂ ਦੇ ਸਾਰੇ ਪਰਿਵਾਰ ਦਾ ਧੰਨਵਾਦ ਹੈ, ਸਾਰੀ ਪੰਚਾਇਤ ਦਾ ਧੰਨਵਾਦ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਟੇਡੀਅਮ ਦੇ ਸੁੰਦਰੀਕਰਨ ਦੇ ਪੈਸੇ ਆ ਜਾਣਗੇ। ਸਾਡੇ ਸਾਰੇ ਰਜਤ ਵੀਰ ਦਾ, ਸਭ ਦਾ, ਸਹੌਲ ਸਾਹਿਬ ਮੇਰੇ ਬਹੁਤ, ਇਹਨਾਂ ਨਾਲ ਵੀ ਇਦਾਂ ਦਾ ਪ੍ਰੇਮ ਹੈ, ਭਾਵੇਂ ਇਹਨਾਂ ਦੀ ਪਾਰਟੀ ਵੱਖਰੀ ਹੋਵੇ ਪਰ ਸਾਡਾ ਦਿਲ ਇੱਕ ਹੈ, ਸਾਡਾ ਰਿਸ਼ਤਾ ਇੱਕ ਹੈ। ਅਸੀਂ ਤਾਂ ਦੇਖੋ ਇਹ ਰਾਜਨੀਤੀ ਹੈ ਹਰਜੋਤ ਬੈਂਸ ਦੀ, ਅਸੀਂ ਕਦੀ ਕਿਸੇ ਨੂੰ ਨਹੀਂ ਕਿਹਾ ਜਿਹੜਾ ਮਰਜ਼ੀ ਆਵੇ, ਕੰਮ ਲੈ ਕੇ ਆਵੇ, ਕੰਮ ਕਰੋ। ਸਾਨੂੰ ਤਾਂ ਪਿਆਰ ਪਿਆਰ ਕਰਨਾ ਆਉਂਦਾ, ਕੰਮ ਕਰਨਾ ਆਉਂਦਾ, ਸਾਡੀ ਇਹ ਰਾਜਨੀਤੀ ਹੈ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ।